ਤਾਂ ਜਲੰਧਰ ਦੇ ਮਕਸੂਦਾ ਇਲਾਕੇ ਦੇ ਨਾਲ ਸਟੇ ਆਨੰਦ ਨਗਰ ਦੇ ਵਿੱਚ ਮਾਰਚ ਮਹੀਨੇ ਪਹਿਲਾਂ ਇੱਕ ਆਈਸ ਫੈਕਟਰੀ ਤੋਂ ਗੈਸ ਲੀਕ ਹੋਣ ਦੀ ਖਬਰ ਸਾਹਮਣੇ ਆਈ ਸੀ। ਇਸ ਘਟਨਾ ਤੋਂ ਬਾਅਦ ਪੁਲਿਸ ਅਤੇ ਪੰਜਾਬ ਪ੍ਰਦੂਸ਼ਣ ਕੰਟਰੋਲ ਰੂਮ ਦੇ ਡਿਪਟੀ ਡਾਇਰੈਕਟਰ ਮੌਕੇ ਤੇ ਪਹੁੰਚ ਕੇ ਫੈਕਟਰੀ ਨੂੰ ਇਸ ਜਗ੍ਹਾ ਤੋਂ ਸ਼ਿਫਟ ਕਰਨ ਅਤੇ ਫੈਕਟਰੀ ਦੇ ਵਿੱਚ ਬਚੀ ਹੋਈ ਗੈਸ ਨੂੰ ਸੋਖਣ ਦੇ ਆਦੇਸ਼ ਜਾਰੀ ਕੀਤੇ ਗਏ ਸੀ। ਉੱਥੇ ਹੀ ਪੰਜਾਬ ਪ੍ਰਦੂਸ਼ਣ ਕੰਟਰੋਲ ਰੂਮ ਦੇ ਡਿਪਟੀ ਡਾਇਰੈਕਟਰ ਵੱਲੋਂ ਫੈਕਟਰੀ ਨੂੰ ਬੰਦ ਕਰਨ ਦੇ ਆਦੇਸ਼ ਜਾਰੀ ਕੀਤੇ ਗਏ ਸੀ। ਹਾਲਾਂਕਿ ਉਸ ਦੌਰਾਨ ਫੈਕਟਰੀ ਮਾਲਕ ਕੁਲਦੀਪ ਨੇ ਕਿਹਾ ਸੀ ਕਿ 2 ਹਫ਼ਤਿਆਂ ਤੋਂ ਫੈਕਟਰੀ ਬੰਦ ਪਈ ਹੈ। ਉਹਨਾਂ ਕਿਹਾ ਸੀ ਕਿ ਪ੍ਰਸ਼ਾਸਨ ਦੇ ਵੱਲੋਂ ਬਿਜਲੀ ਅਤੇ ਪਾਣੀ ਦਾ ਕਨੈਕਸ਼ਨ ਕੱਟਿਆ ਹੋਇਆ ਹੈ। ਉੱਥੇ ਹੀ ਅੱਜ ਫਿਰ ਤੋਂ ਫੈਕਟਰੀ ਖੋਲ੍ਹਣ ਨੂੰ ਲੈ ਕੇ ਇਲਾਕਾ ਨਿਵਾਸੀਆਂ ਦੇ ਵਿੱਚ ਰੋਸ ਪਾਇਆ ਜਾ ਰਿਹਾ ਹੈ। ਉਹਨਾਂ ਵੱਲੋਂ ਇਸ ਪੂਰੇ ਘਟਨਾਕ੍ਰਮ ਨੂੰ ਲੈ ਕੇ ਕੀ ਕੁਝ ਬਿਆਨ ਕੀਤਾ ਜਾ ਰਿਹਾ, ਕਿਉਂਕਿ ਇਸ ਘਟਨਾ ਦੀ ਸੂਚਨਾ ਮਿਲਦੇ ਹੀ ਬਿਜਲੀ ਵਿਭਾਗ ਅਤੇ ਨਗਰ ਨਿਗਮ ਦੇ ਅਧਿਕਾਰੀ ਵੀ ਮੌਕੇ ਉੱਤੇ ਪਹੁੰਚ ਗਏ ਨੇ ਤੇ ਕਿਸ ਤਰ੍ਹਾਂ ਦੀ ਕਾਰਵਾਈ ਕੀਤੀ ਜਾ ਰਹੀ ਹੈ, ਲੋਕਾਂ ਦਾ ਗੁੱਸਾ ਕਿਸ ਤਰ੍ਹਾਂ ਦਾ ਵੇਖਣ ਨੂੰ ਮਿਲ ਰਿਹਾ ਹੈ, ਤੇ
ਇਹ ਜਿਹੜੀ ਫੈਕਟਰੀ ਹੈ, ਇੱਕ ਤੇ ਸਾਨੂੰ ਪੋਲਿਊਸ਼ਨ ਕੰਟਰੋਲ ਬੋਰਡ ਵੱਲੋਂ ਲੈਟਰ ਆਈ ਹੈਗੀ ਹੈ, ਇੱਕ ਤੇ ਉਸ ਚੀਜ਼ ਦਾ ਹਵਾਲਾ। ਸੈਕੰਡ ਜਿਹੜੀ ਹੈ, ਇਹਨਾਂ ਦੀ ਡਿਫਾਲਟਿੰਗ ਅਮਾਉਂਟ ਜਿਹੜੀ ਹੈਗੀ ਉਹ ਖੜੀ ਸੀ, ਜਿਸ ਬੇਸਿਸ ਤੇ ਕਨੈਕਸ਼ਨ ਕੱਟਿਆ ਗਿਆ ਸੀ।
ਕੱਟਿਆ ਗਿਆ ਸੀ, ਹਾਂਜੀ।
ਉਹ ਇਹਨਾਂ ਨੇ ਜਿਹੜਾ ਹੈਗਾ 17/6 ਨੂੰ ਪੈਸੇ ਜਮ੍ਹਾਂ ਕਰਵਾ ਤੇ 3,87,000 ਰੁਪਏ। Then ਫਿਰ ਇਹਨਾਂ ਨੇ ਆਰਸੀਓ ਕਰਵਾਇਆ। Then ਫਿਰ ਕਨੈਕਸ਼ਨ ਜਿਹੜਾ ਰੀਸਟੋਰ ਕੀਤਾ ਗਿਆ ਟੈਂਪਰੇਰੀ ਬੇਸਿਸ ਤੇ ਅਪ ਟੂ 22/8, ਜੋ ਕਿ ਸਾਨੂੰ ਪੋਲਿਊਸ਼ਨ ਕੰਟਰੋਲ ਬੋਰਡ ਦੀ ਲੈਟਰ ਵੀ ਆਈ ਹੋਈ ਹੈ।
ਟੈਂਪਰੇਰੀ ਬੇਸਿਸ, ਠੀਕ ਹੈ।
ਇਹ ਸੀ ਸਾਡਾ ਜੋ ਕਾਰਵਾਈ ਸੀ।
ਬਟ ਪ੍ਰੋਬਲਮ ਇੱਥੇ ਇਹ ਆਈ ਸੀ ਕਿ ਗੈਸ ਦਾ ਰਿਸਾਵ ਹੁੰਦਾ, ਇੱਕ ਵਾਰੀ ਨਹੀਂ ਹੋ ਚੁੱਕਾ, ਕਾਫੀ ਵਾਰੀ ਹੋਇਆ, ਜਿਹਦੇ ਕਰਕੇ ਮੁਹੱਲਾ ਵਾਸੀਆਂ ਨੂੰ ਦਿੱਕਤ ਆ ਰਹੀ ਹੈ। ਔਰ ਇਹ ਫੈਕਟਰੀ ਚਲੋ ਬਣੀ, ਜਦੋਂ ਬਣੀ ਸੀਗੀ ਉਦੋਂ ਇੰਨੀ ਤਾਦਾਦ ਦੇ ਵਿੱਚ ਇੱਥੇ ਪੋਪੂਲੇਸ਼ਨ ਨਹੀਂ ਸੀਗੀ, ਪਰ ਹੁਣ ਪੋਪੂਲੇਸ਼ਨ ਬਹੁਤ ਜ਼ਿਆਦਾ, ਲੋਕੀ ਇਤਰਾਜ਼ ਜਤਾ ਰਹੇ ਆ।
ਹਾਂਜੀ ਹਾਂਜੀ ਤੁਹਾਡੀ ਗੱਲ ਠੀਕ ਹੈ, ਬਟ ਇਹ ਹੈਗਾ ਕਿ ਸਾਡਾ ਇੱਕ ਡਿਫਾਲਟਿੰਗ ਸੀ, ਇੱਕ ਪੋਲਿਊਸ਼ਨ ਕੰਟਰੋਲ ਬੋਰਡ ਦੀ ਲੈਟਰ ਸੀ।
ਉਹਦੇ ਬਾਰੇ।
ਦੋ ਚੀਜ਼ਾਂ ਨੂੰ ਮੁੱਖ ਰੱਖਦੇ ਹੋਏ ਜਿਹੜਾ ਹੈਗਾ ਕਨੈਕਸ਼ਨ ਰੀਸਟੋਰ ਕੀਤਾ ਗਿਆ ਔਨ ਟੈਂਪਰੇਰੀ ਬੇਸਿਸ। ਠੀਕ ਹੈ, ਬਾਕੀ ਜਿੱਦਾਂ 22/8 ਤੱਕ ਦਾ ਹੈਗਾ ਲੈਟਰ ਦੇ ਵਿੱਚ ਮੈਂਸ਼ਨ, ਅਸੀਂ ਜਿਹੜੀ ਹੈਗੀ ਉਸ ਚੀਜ਼ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਆਪਣੀ ਜਿਹੜੀ ਅਗਲੀ ਕਾਰਵਾਈ ਹੈ ਉਹ ਆਰੰਭ ਦਾਂਗੇ।
ਤੇ ਦੁਬਾਰਾ ਕਨੈਕਸ਼ਨ ਕੱਟਿਆ ਜਾਏਗਾ?
ਬਿਲਕੁਲ ਜੀ, ਜੋ ਸਾਡੇ ਕੋਲ ਆਰਡਰ ਹੈਗਾ 22/8 ਤੱਕ ਹੈ। Then ਫਿਰ ਜੋ ਵੀ ਹੈ ਆਪਾਂ ਕਰਾਂਗੇ ਉਹਦੇ।
ਠੀਕ ਹੈ।
ਤੋਂ ਆ। ਅਸੀਂ ਤੇ ਇਹ ਦੱਸਣਾ ਪ੍ਰੋਪਰਟੀ ਟੈਕਸ ਲਿਆ ਕਿ ਨਹੀਂ ਲਿਆ। ਤੇ ਪ੍ਰੋਪਰਟੀ ਟੈਕਸ ਅਸੀਂ ਹਰ ਪ੍ਰੋਪਰਟੀ ਤੋਂ ਲੈਣਾ ਵਾ, ਭਾਵੇਂ ਫੈਕਟਰੀ ਆ, ਭਾਵੇਂ ਮਕਾਨ ਆ, ਭਾਵੇਂ ਬੰਦ ਆ, ਭਾਵੇਂ ਚੱਲਦੀ ਆ। ਇਹ ਤੇ ਪ੍ਰੋਪਰਟੀ ਟੈਕਸ ਰਸੀਦਾਂ ਲੈ ਕੇ ਆਏ, ਪ੍ਰੋਪਰਟੀ ਟੈਕਸ ਜਮ੍ਹਾਂ ਕਰਾਇਆ ਕਰਦਾ ਮੈਂ। ਅਸੀਂ ਤਾਂ ਟੈਕਸ ਲੈਣਾ ਹਰ ਪ੍ਰੋਪਰਟੀ ਤੋਂ, ਅਸੀਂ ਉਹ ਲਿਆ ਹੋਇਆ ਵਾ। ਉਹ ਅਸੀਂ ਸਾਨੂੰ ਅੱਜ ਬੁਲਾਇਆ ਗਿਆ, ਅਸੀਂ ਲੈ ਕੇ
ਯਾਨੀ ਕਿ ਅੰਦਰ ਕੋਈ ਵੀ
ਤੋ ਮੈਂ ਆਪਣੀ ਟੀਮ ਦੇ ਨਾਲ ਇੱਥੇ ਪਹੁੰਚੀ ਆ। ਤੋ ਮੈਂ ਦੇਖ ਲਿਆ ਕਿ ਅੰਦਰ ਪੁਆਇੰਟ ਚੱਲਦੇ ਪਏ ਆ, ਜੋ ਵੀ ਅੰਦਰ ਨਾਰਮ ਦੇ ਹਿਸਾਬ ਦੇ ਨਾਲ ਹੈਗਾ। ਇਹਨੇ ਪੋਲੂਸ਼ਨ ਕੰਟਰੋਲ ਬੋਰਡ ਔਰ ਕਾਰਪੋਰੇਸ਼ਨ ਵੱਲੋਂ ਜੋ ਲਾਇਸੈਂਸ ਦਿੱਤਾ ਹੈਗਾ ਆ, ਉਹਦੇ ਵਿੱਚ ਉਹਨੇ ਪ੍ਰੋਪਰ ਲਿਖਿਆ ਹੈ ਕਿ 28 ਇਹਦੀ ਜਿਹੜੀ ਲਾਸਟ ਹੈਗੀ ਹੈ ਨਾ, 22/8/25 ਤੱਕ ਇਹਦੀ ਹੈਗੀ ਹੈ ਮਿਆਦ, ਉਸ ਤੋਂ ਬਾਅਦ ਇਹਨੇ ਇੰਡਸਟਰੀ ਏਰੀਏ ਦੇ ਵਿੱਚ ਸ਼ਿਫਟ ਹੋ ਜਾਣਾ ਹੈ।
22/8।
ਠੀਕ ਹੈ, ਉਹਦੇ ਆਧਾਰ ਤੇ ਇਹਨੇ ਲਾਇਸੈਂਸ ਜਾਰੀ ਕੀਤਾ, ਉਹਨੂੰ ਰਿਪੋਰਟ ਪੇਸ਼ ਕਰ ਦੇਣੀ ਹੈ, ਉਹਦੇ ਆਧਾਰ ਤੇ ਜੋ ਹਾਇਰ ਅਥਾਰਟੀ ਦੇ ਆਰਡਰ ਹੋਣ।
ਗੈਸ ਦੀ ਵਰਤੋਂ ਕਰਦਾ ਪਿਆ ਨਾ ਉਹ, ਹਾਂ, ਅਮੋਨੀਆ ਗੈਸ, ਉਹ ਅਮੋਨੀਆ ਗੈਸ ਕਿਸੇ ਵੀ ਕੀਮਤ ਪੈਰਾਮੀਟਰ ਤੇ ਯੂਜ਼ ਨਹੀਂ ਹੁੰਦੀ ਹੁਣ। ਪਰ ਫਿਰ ਵੀ ਰੈਜ਼ੀਡੈਂਸ਼ੀਅਲ ਏਰੀਏ ਵਿੱਚ ਜਿਹੜਾ ਇਹਦਾ 250 ਦੇ ਕਰੀਬ ਪੀਐਚ ਹੈ, ਇਹਦਾ ਪ੍ਰੈਸ਼ਰ ਹੈ ਇਸ ਟਾਈਮ ਗੈਸ ਦਾ, ਅਮੋਨੀਆ ਗੈਸ ਦਾ, ਵੀ ਜਿਹੜੀ ਜੇ ਲੀਕ ਹੋ ਗਈ ਤੇ ਕਿਲੋਮੀਟਰ ਦੇ ਘੱਟੋ ਘੱਟ ਕਿਲੋਮੀਟਰ ਰੇਡੀਅਸ ਵਿੱਚ ਕੋਈ ਵੀ ਬੰਦਾ ਜਿੰਦਾ ਨਹੀਂ ਬਚੂਗਾ। ਪਰ ਜਿਹੜੇ ਸਾਡੇ ਡਿਪਾਰਟਮੈਂਟ ਨੇ, ਪੋਲਿਊਸ਼ਨ ਡਿਪਾਰਟਮੈਂਟ ਹੈ ਚਾਹੇ ਕਾਰਪੋਰੇਸ਼ਨ ਡਿਪਾਰਟਮੈਂਟ, ਉਹਨਾਂ ਨੇ ਲੱਖਾਂ ਲੋਕਾਂ ਦੀ ਜ਼ਿੰਦਗੀ ਨੂੰ ਦਾਅ ਤੇ ਰੱਖ ਕੇ, ਡੀਸੀ ਸਾਹਿਬ ਦੇ ਇੱਕ ਆਰਡਰ ਆਇਆ ਸੀ, ਫੈਕਟਰੀ ਪੂਰੀ ਮਿਹਨਤ ਕਰਕੇ ਖਾਲੀ ਕਰਾਈ ਗਈ ਸੀ, ਸਾਰਾ ਮਹੱਲਾ ਖਾਲੀ ਕਰਾਇਆ ਗਿਆ ਸੀ। ਪਰ ਕੁਝ ਡਿਪਾਰਟਮੈਂਟ ਨੇ, ਮੈਂ ਹੁਣ ਜੇ ਮੈਨੂੰ ਕੋਈ ਝਿਜਕ ਨਹੀਂ ਇਸ ਗੱਲ ਦੀ ਕਹਿਣ ਦੀ ਵੀ ਥੋੜੇ ਪੈਸਿਆਂ ਬਦਲੇ ਜਾਂ ਕਿੱਦਾਂ, ਪਰ ਸਾਰੇ ਨੋਰਮਸ ਨੂੰ ਤਾਕ ਤੇ ਰੱਖ ਕੇ ਉਹਨਾਂ ਨੇ ਇਹ ਫੈਕਟਰੀ ਦੁਬਾਰਾ ਚਲਾਤੀ, ਜਿਹਦੇ ਕਰਕੇ ਪੂਰੇ ਮਹੱਲਿਆਂ ਦੀ ਜਾਨ ਅਜੇ ਵੀ ਸੂਲੀ ਟੰਗੀ ਹੋਈ ਆ। ਹੁਣ ਮੈਡਮ ਆਏ ਨੇ ਤੇ ਮੈਡਮ ਕਹਿੰਦੇ ਡੀਸੀ ਨੂੰ ਜਾ ਕੇ ਰਿਪੋਰਟ ਦਊਂਗੀ, ਪਰ ਜੇ ਉਹਦੇ ਬਾਵਜੂਦ ਰਾਤ ਨੂੰ ਵੀ ਗੈਸ ਰਿਸ ਜਾਂਦੀ ਆ, ਕੋਈ ਵੀ ਜ਼ਿੰਮੇਵਾਰ, ਮਤਲਬ ਨੁਕਸਾਨ ਹੁੰਦਾ ਵਾ, ਇਹਦਾ ਜ਼ਿੰਮੇਵਾਰ ਪ੍ਰਸ਼ਾਸਨ ਹੋਊਗਾ, ਡੀਸੀ ਸਾਹਿਬ ਹੋਣਗੇ, ਕਿਉਂਕਿ ਡੀਸੀ ਸਾਹਿਬ ਦੇ ਜਿਹੜੀ ਕਮੇਟੀ ਬਣਾਈ ਸੀ, ਉਸ ਕਮੇਟੀ ਦੀ ਰਿਪੋਰਟ ਅਜੇ ਤੱਕ ਨਹੀਂ ਆਈ। ਪਰ ਜਿਹੜਾ ਫੈਕਟਰੀ ਦਾ ਮਾਲਕ ਹੈ, ਉਹ ਕਹਿੰਦਾ ਮੈਨੂੰ ਐਸਡੀਐਮ ਸਾਹਿਬ ਨੇ ਆਰਡਰ ਕੀਤੇ ਹੋਏ ਆ ਫੈਕਟਰੀ ਚਲਾਉਣ ਦੇ, ਤੁਸੀਂ ਫੈਕਟਰੀ ਚਲਾ ਸਕਦੇ।
ਡੀਸੀ ਸਾਹਿਬ ਨੂੰ ਮਿਲੇ ਸੀ ਜਦੋਂ ਫੈਕਟਰੀ ਚਾਲੂ ਕੀਤੀ ਦੁਬਾਰਾ?
ਹਾਂਜੀ।
ਦੁਬਾਰਾ ਜਦੋਂ ਫੈਕਟਰੀ ਚਾਲੂ ਹੋਈ, ਤੁਸੀਂ ਮਿਲਣ ਗਏ ਸੀ ਡੀਸੀ ਸਾਹਿਬ ਨੂੰ?
ਅਸੀਂ ਡੀਸੀ ਸਾਹਿਬ ਨੂੰ ਮਿਲਣ ਗਏ ਸੀ, ਡੀਸੀ ਸਾਹਿਬ ਨੇ ਫਿਰ ਡੀਸੀ ਸਾਹਿਬ ਨੇ ਟੀਮ ਬਣਾਈ, ਕਹਿੰਦੇ ਮੇਰੀ ਤਾਂ ਆਪਣੀ ਨੌਲੇਜ ਹੀ ਹੈਗੀ ਫੈਕਟਰੀ ਚੱਲਣੀ ਆ, ਇਹ ਕਿੱਦਾਂ ਚੱਲ ਗਈ, ਚੱਲ ਹੀ ਨਹੀਂ ਸਕਦੀ ਫੈਕਟਰੀ, ਡੀਸੀ ਸਾਹਿਬ ਦਾ ਉਹ ਕਹਿਣਾ ਵਾ। ਪਰ ਜਿਹੜਾ ਫੈਕਟਰੀ ਮਾਲਕ ਆ, ਉਹ ਕਹਿੰਦਾ ਵੀ ਮੈਨੂੰ ਐਸਡੀਐਮ ਸਾਹਿਬ ਨੇ ਆਰਡਰ ਕੀਤੇ ਫੈਕਟਰੀ ਚਲਾਉਣ ਦੇ। ਜਿਹੜੇ ਡਿਪਾਰਟਮੈਂਟ ਆ, ਇਹ ਡਿਪਾਰਟਮੈਂਟ ਹੁਣ ਕੋਈ ਵੀ ਨਹੀਂ ਬੋਲਦਾ ਪਿਆ ਕੇ। ਇਹ ਸਿਰਫ ਆਪਣੇ ਫੇਕ ਡਾਕੂਮੈਂਟ ਚੱਕੀ ਫਿਰਦੇ ਜਿਹੜੇ ਝੱਸੇ ਸੂਟੇ ਵੀ ਹਾਂ, ਪਰ ਕਿਸੇ ਦਾ ਵੀ ਜੋ ਪੈਰਾਮੀਟਰ ਆ, ਉਹ ਇੱਕ ਵੀ ਉਸ ਫੈਕਟਰੀ ਦਾ ਪੂਰਾ ਨਹੀਂ ਹੈਗਾ, ਕਿ ਅਮੋਨੀਆ ਗੈਸ ਯੂਜ਼ ਹੋ ਹੀ ਨਹੀਂ ਸਕਦੀ, ਜਿਹੜੀ ਬਹੁਤ ਖਤਰਨਾਕ ਆ। ਉਸ ਤੋਂ ਉਲਟ ਫੈਕਟਰੀ ਵਾਲੇ ਨੇ ਮਹੱਲਾ ਨਿਵਾਸੀਆਂ ਤੇ ਉਲਟੀ ਕੰਪਲੇਂਟ ਕਰਤੀ ਵੀ ਇਹ ਮੈਨੂੰ ਫੈਕਟਰੀ ਚਲਾਉਣ ਨਹੀਂ ਦਿੰਦੇ, ਮੇਰੇ ਕੋਲ ਡੀਸੀ।